ਤੇ ਬਹੁਤ ਹੀ ਯੋਧੇ, ਵੱਖ-ਵੱਖ ਜਥੇਬੰਦੀਆਂ ਤੇ ਦੋਨੇ ਫੋਰਮਾਂ ਦੇ ਆਗੂ, ਤੇ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਬੋਲਣਾ, ਕੱਲ ਬਹੁਤ ਬੋਲਿਆ। ਸਿਰਫ ਦੋ ਤਿੰਨ ਬੇਨਤੀਆਂ ਕਰਨੀਆਂ, ਧਿਆਨ ਕਰਿਓ ਸਾਰੇ। ਇਸ ਗੱਲ ਨੂੰ ਟਰਾਲੀ ਤੱਕ ਲੈ ਕੇ ਜਾਣਾ ਤੇ ਉੱਥੋਂ ਮੈਸੇਜ ਆਪਣੇ ਪਿੰਡਾਂ ਨੂੰ ਵੀ ਦੇਣਾ। ਕੋਈ ਵੀ ਆਪਣਾ ਜਿਹੜੇ ਇਸ ਫੋਰਮਾਂ ਨਾਲ ਬੰਦੇ ਜੁੜੇ ਹੋਏ ਨੇ ਪਿੰਡ, ਉਹ ਰਹਿਣੇ ਨਹੀਂ ਚਾਹੀਦੇ। ਅੱਜ ਆਪਣੇ ਤਿੰਨੇ ਮੋਰਚਿਆਂ ਦੇ ਖਨੌਰੀ, ਰਤਨਪੁਰਾ, ਸ਼ੰਭੂ ਪੂਰੇ 300 ਦਿਨ ਹੋ ਗਏ ਅੱਜ ਇੱਥੇ ਬੈਠਿਆਂ ਨੂੰ। ਆਪਣੇ ਦਿਨ ਤੁਸੀਂ ਗਿਣ ਲਿਓ ਵੀ ਕੈ ਮਹੀਨੇ ਬਣ ਗਏ। 300 ਦਿਨ ਪੂਰਾ ਇਹ ਸਰਕਾਰਾਂ ਦੇ ਖਿਲਾਫ ਜਿਹੜਾ ਜੰਗ ਸ਼ੁਰੂ ਕੀਤੀ ਹੋਈ ਹੈ, ਉਹ ਲੜ ਰਹੇ ਆ। ਮੰਗਾਂ ਮਨਾਉਣ ਦੀ ਖਾਤਰ ਬਹੁਤ ਪ੍ਰੋਗਰਾਮ ਦਿੱਤੇ ਨੇ ਤੇ ਲਾਗੂ ਕੀਤੇ ਆ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਆਪਣੇ ਫੋਰਮ ਦੇ ਵਿੱਚ ਬਾਹਰਲੀਆਂ ਕਿਸਾਨ ਜਥੇਬੰਦੀਆਂ ਨੇ, ਕਰਨਾਟਕਾ, ਤਾਮਿਲਨਾਡੂ, ਮਹਾਰਾਸ਼ਟਰ, ਯੂਪੀ, ਰਾਜਸਥਾਨ, ਹਰਿਆਣਾ, ਪੂਰੇ ਜਿੰਨੇ ਭਾਰਤ ਦੀਆਂ ਸਟੇਟਾਂ ਦੀਆਂ ਕਿਸਾਨ ਜਥੇਬੰਦੀਆਂ ਸਾਡੇ ਸ਼ਾਮਲ ਹੈ, ਉਹਨਾਂ ਨੇ ਅੱਜ ਪੂਰੇ ਜਿਹੜੇ ਅਸੀਂ ਦੇਸ਼ ਦੇ ਐਮਪੀ ਜਿਤਾ ਕੇ ਭੇਜੇ ਨੇ ਤੇ ਉਹਨਾਂ ਨੇ ਘਰਾਂ ਮੂਹਰੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ। ਅੱਜ ਜਾਰੀ ਹੈ ਸਾਰੀਆਂ ਸਟੇਟਾਂ ਦੇ ਵਿੱਚ। ਉਹ ਕਿਉਂ ਕੀਤੀ ਹੈ ਕਿ ਜਿਹੜੇ ਸਾਡੇ ਫੋਰਮ ਦੇ ਕਨਵੀਨਰ, ਪੂਰੇ ਦੇਸ਼ ਦੇ ਕਿਸਾਨਾਂ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੀ ਇਸ ਲੜਾਈ ਨੂੰ ਅੱਗੇ ਤੋਰ ਰਹੇ ਨੇ, ਅੱਜ ਉਹਨਾਂ ਦਾ 14ਵਾਂ ਦਿਨ ਹੈ। 14ਵੇਂ ਦਿਨ ਦੇ ਵਿੱਚ ਜਿਹੜੀ ਸਿਹਤ ਹੈ ਉਹ ਵਿਗੜਨੀ ਲਾਜ਼ਮੀ ਹੈ। ਕੱਲ ਹੀ ਸਾਨੂੰ ਪਤਾ ਲੱਗ ਗਿਆ ਸੀ, ਜਿਹੜੀ ਗੱਲਬਾਤ ਕੀਤੀ ਗਈ ਸੀ ਉਹਨਾਂ ਦੀ ਓਨੀ ਗੱਲ ਸਾਨੂੰ ਲੱਗੀ ਨਹੀਂ ਜਿਵੇਂ ਅਸੀਂ ਪਹਿਲਾਂ ਗੱਲਾਂ ਕਰਦੇ ਹਾਂ। ਤਾਂ ਉਹ ਸਵੇਰ ਇਸ ਗੱਲ ਚੋਂ ਝਲਕ ਸਾਹਮਣੇ ਆ ਗਈ। ਮੈਂ ਜਾ ਕੇ ਹੁਣ ਬੇਨਤੀ ਕੀਤੀ ਸੀ ਪ੍ਰਧਾਨ ਜੀ ਨੂੰ ਕਿ ਅੱਜ ਤੁਸੀਂ ਨਹਾਤੇ ਵੀ ਨਹੀਂ, ਆਪਾਂ ਰੋਜ਼ ਦੀ ਤਰ੍ਹਾਂ ਇੱਧਰ ਆਪਣੇ ਮੱਥਾ ਟੇਕਣ ਜਾਂਦੇ ਆ, ਉਦੋਂ ਬਾਅਦ ਸਟੇਜ ਤੇ ਜਾਂਦੇ ਆ।
ਉਹਨਾਂ ਨੇ ਕਿਹਾ ਨਹੀਂ ਵੀ ਯਾਰ ਤੁਸੀਂ ਵੇਖੋ, ਜਾਂ ਤਾਂ ਮੇਰੀ ਸਟੇਜ ਤੇ ਤਾਂ ਪ੍ਰੋਗਰਾਮ ਕਰ ਲਓ, ਮੈਨੂੰ ਦਿੱਕਤ ਆ ਰਹੀ ਹੈ ਪੌੜੀਆਂ ਚੜ੍ਹਨ ਦੀ। ਆਪਣੇ ਵਰਕਰਾਂ ਨੇ ਕਿਹਾ, ਜਿਹੜੇ ਵਲੰਟੀਅਰ ਆ, ਵੀ ਅਸੀਂ ਲੈ ਜਾਂਦੇ ਆ। ਅੰਦਰੋਂ ਭਾਵੇਂ ਕਹੀ ਜਾਣ ਵੀ ਅਸੀਂ ਠੀਕ ਹੈ, ਚੜ੍ਹਦੀ ਕਲਾ ਕਹੀ ਜਾਣਾ ਹੈ, ਪਰ ਜਿਹੜੀ ਤਾਕਤ ਹੈ ਉਹ ਨਹੀਂ ਰਹਿੰਦੀ, ਉਹ ਲੁਕੋਈ ਵੀ ਨਹੀਂ ਰਹਿੰਦੀ। ਤਾਂ ਇਸ ਕਰਕੇ ਜੇ ਪੂਰੇ ਭਾਰਤ ਦੇ ਸਾਡੇ ਕਿਸਾਨ ਅੱਜ ਕੱਲੇ ਪੰਜਾਬ ਨੂੰ ਛੱਡ ਕੇ ਇਹਨਾਂ ਐਮਪੀਆਂ ਦੇ ਘਰਾਂ ਮੂਹਰੇ ਭੁੱਖ ਹੜਤਾਲ ਤੇ ਬੈਠੇ ਨੇ, ਉਹ ਇਸ ਕਰਕੇ ਬੈਠੇ ਨੇ ਕਿ ਜਿਹੜੀਆਂ ਮੰਗਾਂ ਦੀ ਖਾਤਰ ਸਰਦਾਰ ਡੱਲੇਵਾਲ ਬੈਠੇ ਨੇ, ਤਾਂ ਉਹ ਲੋਕਾਂ ਨੇ ਜਿਹੜੇ ਐਮਪੀ ਜਿਤਾ ਕੇ ਭੇਜੇ ਨੇ, ਪਾਰਲੀਮੈਂਟ ਦੇ ਵਿੱਚ ਤੁਹਾਡੇ ਮੂੰਹ ਬੰਦ ਨੇ। ਤਾਂ ਉਸ ਰੋਸ ਦੇ ਵਿੱਚੋਂ ਜਿਹੜੀ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਫੇਰ ਜਿਹੜੀ ਆਪਣੀ ਤੜਕੇ ਫੋਰਮ ਦੀ ਮੀਟਿੰਗ ਹੋਈ ਹੈ ਤੇ ਹੁਣ ਆਪਣੀ ਦੋਨੇ ਫੋਰਮਾਂ ਦੀ ਮੀਟਿੰਗ ਹੋਣੀ ਹੈ ਕਿ ਸ਼ੰਭੂ ਤੇ ਕਿਹੇ ਜਿਹੇ ਹਾਲਾਤ ਨੇ, ਖਨੌਰੀ ਤੇ ਕਿਹੇ ਜਿਹੇ ਆ ਤੇ ਰਤਨਪੁਰਾ ਕਿਹੇ ਜਿਹੇ ਨੇ। ਮੈਂ ਸੋਥੋਂ ਪ੍ਰਵਾਨਗੀ ਲੈਣੀ ਹੈ, ਜੇ ਮਨ ਦੀ ਇਜਾਜ਼ਤ ਹੋਈ ਐਵੇਂ ਨਾ ਹੱਥ ਖੜੇ ਕਰਿਓ। ਜੋ ਇਹ ਜੀ ਹਾਲਾਤ ਤਸਵੀਰ ਆਪਣੇ ਸਾਹਮਣੇ ਆ ਗਈ, ਤਾਂ ਆਪਾਂ ਵੀ ਕੱਲ ਨੂੰ ਇਸ ਮੋਰਚੇ 'ਚ ਜਿੰਨੇ ਵੀ ਆਪਾਂ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਜਿੰਨੇ ਵੀ ਫੋਰਮਾਂ ਦੇ ਆਗੂ, ਤੇ ਜੇ ਪੂਰੇ ਭਾਰਤ ਦੇ ਵਿੱਚ ਲੋਕ ਭੁੱਖ ਹੜਤਾਲ ਤੇ ਬੈਠ ਰਹੇ ਨੇ, ਸਾਡੇ ਆਗੂ ਦੀ ਸਿਹਤ ਜਵਾਬ ਦੇ ਰਹੀ ਹੈ, ਫਿਰ ਸਾਨੂੰ ਵੀ ਮੈਨੂੰ ਲੱਗਦਾ ਮੈਂ ਕਿਹਾ ਵੀ ਫੈਸਲਾ ਕਰਨਾ ਕਿ ਕੱਲ ਨੂੰ ਅਸੀਂ ਆਪਦੇ ਚੁੱਲ੍ਹੇ 'ਚ ਅੱਗ ਨਹੀਂ ਪਾਵਾਂਗੇ, ਇਸ ਮੋਰਚੇ ਦੇ ਵਿੱਚ ਅਸੀਂ ਵੀ ਰੋਟੀ ਨਹੀਂ ਖਾਵਾਂਗੇ ਕੱਲ ਨੂੰ। ਸਾਰੇ ਮਨਜ਼ੂਰ ਹੈ?
ਸਤਿ ਸ੍ਰੀ ਅਕਾਲ।
ਲਾਜ਼ਮੀ ਇਹ ਬੇਨਤੀ ਹੈ ਕਿ ਕਿਸੇ ਵੀ ਟਰਾਲੀ ਦੇ ਵਿੱਚ, ਕਿਸੇ ਵੀ ਲੰਗਰ ਦੇ ਵਿੱਚ ਸੁਬਾਹ ਦਾ ਰਾਸ਼ਨ ਨਹੀਂ ਬਣਨਾ ਚਾਹੀਦਾ। ਨਾਲ ਦੀ ਨਾਲ ਜਿਹੜੀ ਬੇਨਤੀ, ਪਿੰਡਾਂ ਦੇ ਵਿੱਚੋਂ ਲੰਗਰ ਦੀ ਸੇਵਾ ਹੋ ਰਹੀ ਹੈ ਜਾਂ ਗੁਰੂ ਘਰਾਂ ਚੋਂ ਆ ਰਹੀ ਹੈ, ਉਹਨਾਂ ਨੂੰ ਵੀ ਅਸੀਂ ਹੱਥ ਨੇ ਮੈਸੇਜ ਦੇ ਦੇਣਾ ਕਿ ਕੱਲ ਦਾ ਲੰਗਰ ਖਨੌਰੀ ਮੋਰਚੇ ਦੇ ਵਿੱਚ ਨਹੀਂ ਲੈ ਕੇ ਆਉਣਾ। ਸਾਡੇ ਫੋਰਮ ਵੱਲੋਂ ਕਿ ਜਿਹੇ ਜੀ ਪ੍ਰਧਾਨ ਦੀ ਸਿਹਤ ਅੱਜ ਸਟੇਜ ਤੇ ਨਹੀਂ ਆਏ, ਨਹਾਤੇ ਨਹੀਂ, ਇਧਰ ਗੁਰੂ ਘਰ ਵੀ ਨਹੀਂ ਜਾਇਆ ਗਿਆ, ਤਾਂ ਫਿਰ ਸਾਡੇ ਇੱਥੇ ਰੋਜ਼ ਝੋਲਿਆਂ ਦੇ ਲੰਗਰਾਂ ਦੇ ਵਿੱਚ ਤੜਕੇ ਲੱਗਣ, ਮੈਨੂੰ ਵੀ ਲੱਗਦਾ ਕਿ ਸਾਨੂੰ ਤਾਂ ਇਸ ਸਥਿਤੀ ਦੇ ਵਿੱਚੋਂ। ਨਾਲ ਦੀ ਨਾਲ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਹੋਈ, ਉਹਨਾਂ ਨੇ ਵੀ ਆਪਦੀ ਭਾਵਨਾ ਸਾਨੂੰ ਦੱਸੀ। ਠੀਕ ਹੈ, ਸਾਡੀ ਸਾਰਿਆਂ ਦੀ ਭਾਵਨਾ ਜੁੜੀ ਹੋਈ ਹੈ ਡੱਲੇਵਾਲ ਸਾਹਿਬ ਨਾਲ, ਪਰ ਥੋੜਾ ਜਿਹਾ ਖਿਆਲ ਇਸ ਵੱਲ ਤਾਂ ਲਿਜਾਇਓ ਕਿ ਮੰਗਾਂ ਮਨਾਉਣ ਦੀ ਖਾਤਰ ਗੱਲਾਂ ਆਪਾਂ ਖੁੰਡਾਂ ਤੇ ਵੀ ਕਰਦੇ ਆ, ਸੱਥਾਂ 'ਚ ਵੀ ਕਰਦੇ ਆ, ਪਰ ਵੀ ਕੋਈ ਆਗੂ ਮਰਿਆ ਨਹੀਂ। ਅੱਜ ਉਹ ਦਿਨ ਹੈ ਆਪਣੇ ਨੇੜੇ। ਅਸੀਂ ਕੋਈ ਭੀਖ ਨਹੀਂ ਮੰਗ ਰਹੇ ਕਿਸੇ ਤੋਂ, ਮੰਗਾਂ ਮੰਨੀਆਂ ਹੋਈਆਂ ਲਾਗੂ ਕਰਵਾਉਣੀਆਂ, ਉਹ ਲਾਗੂ ਐਵੇਂ ਨਹੀਂ ਹੋਣੀਆਂ। ਆਪਣੇ 500-700 ਬੰਦੇ ਦੀਆਂ ਲੱਤਾਂ ਟੁੱਟਣੀਆਂ ਨੇ। ਆ ਜਿਹੜੇ ਅਧਿਕਾਰੀ ਆਏ ਨੇ, ਆ ਅਧਿਕਾਰੀ ਐਵੇਂ ਹਾਲ ਚਾਲ ਨਹੀਂ ਪੁੱਛਣ ਆਏ, ਇਹ ਪੁੱਛਣ ਆਏ ਨੇ, ਭਾਫਣ ਆਏ ਨੇ ਕਿ ਡੱਲੇਵਾਲ ਦੀ ਸਿਹਤ ਕਿੰਨੇ ਦਿਨ ਹੋਰ ਚੱਲੂਗੀ, ਕਿੱਧਰ ਦੀ ਆਵਾਂਗੇ। ਭਰਾਵੋ, ਜੇ ਇਹ ਗੱਲ ਤੋਂ ਮੋੜਤੀ ਸਰਕਾਰ, ਮਨਾ ਲਾਂਗੇ ਮੰਗਾਂ, ਪਾਰਲੀਮੈਂਟ ਵੱਲ ਜਾਣਾ। ਸਾਡਾ ਕੋਈ ਪੰਜਾਬ ਸਰਕਾਰ ਨਾਲ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ, ਸਾਡਾ ਰੌਲਾ ਕੇਂਦਰ ਨਾਲ ਹੈ। ਐਵੇਂ ਨਾ ਮਨ ਦੇ ਚ ਲਿਜਾਈ ਜਾਇਓ ਕਿ ਜੀ ਬਹੁਤ ਸਿਹਤ ਖਰਾਬ ਹੋ ਗਈ, ਹੁਣ ਪ੍ਰਧਾਨ ਦੀ ਜਾਨ ਪਤਾ ਨਹੀਂ ਬਚੇ ਨਾ ਬਚੇ। ਓਏ ਆਪਾਂ ਜਿੰਨੇ Bku sidhupur ਦੇ ਗਰਾਊਂਡ ਲੈਵਲ ਤੋਂ ਆਗੂ ਆ, ਵਰਕਰ ਆ, ਸਾਡਾ ਉਹਨਾਂ 'ਚ ਕੀ ਯੋਗਦਾਨ ਹੋਊਗਾ? ਇਹੀ ਯੋਗਦਾਨ ਹੋਊਗਾ ਕਿ ਅਸੀਂ ਮੂਹਰੇ ਮਰਾਂਗੇ। ਪਰ ਹੈਰਾਨਗੀ ਦੀ ਗੱਲ ਇਹ ਹੈ, ਸਾਡਾ ਤੁਸੀਂ ਭਾਸ਼ਣ ਨਾ ਸਮਝਿਆ ਕਰੋ ਬਈ ਸਟੇਜ ਤੋਂ ਬੋਲ ਗਏ, ਠੀਕ ਹੈ ਜੀ, ਗੱਲਾਂ ਬਹੁਤ ਵਧੀਆ ਨੇ, ਗਰਾਊਂਡ ਲੈਵਲ ਤੇ ਲਾਗੂ ਕਰੋ ਇਹਨੂੰ। ਜੇ ਕੋਈ ਇੱਥੋਂ ਅਨਾਉਂਸਮੈਂਟ ਕਰਾਂਗੇ ਬਈ ਆ ਜਾਓ ਜੀ, ਪੰਡਾਲ ਖਾਲੀ ਹੈ, ਆ ਜਾਓ ਜੀ, ਤੁਸੀਂ ਉੱਧਰ ਗਏ ਹੋ, ਪੂਰੇ ਬੰਦੇ ਆਪਦੀ ਡਿਊਟੀ ਲਿਖਵਾਓ ਕਿ ਮੈਂ ਇਸ ਹਾਲ ਦੇ ਵਿੱਚੋਂ ਨਹੀਂ ਬਾਹਰ ਜਾਊਂਗਾ। ਸਰਕਾਰ ਕਿਸੇ ਵੇਲੇ ਵੀ ਆ ਸਕਦੀ ਹੈ। ਇਹ ਐ ਨਹੀਂ ਬਣਾਉਣਾ ਕਿ ਹੁਣ ਸਟੇਜ ਚੱਲੀ ਜਾਂਦੀ ਹੈ, ਫਿਰ ਜਾਵਾਂਗੇ, ਫਿਰ ਆਵਾਂਗੇ। ਇਹ ਸਾਰੀਆਂ ਕਮਜ਼ੋਰੀਆਂ ਇਹਨਾਂ ਨੇ ਭਾਫਣੀਆਂ। ਆ ਇੰਟੈਲੀਜੈਂਸੀ ਵਾਲੇ ਮੈਂ ਕੱਢਿਆ ਬਾਹਰ, ਮੈਂ ਕਿਹਾ ਜਾਓ, ਤੁਹਾਡੀ ਬਹੁਤ ਰਿਪੋਰਟਾਂ ਆ ਗਈਆਂ ਸਾਡੇ ਕੋਲੇ। ਬਹਿੰਦੇ ਸੀ ਪ੍ਰਧਾਨ ਜੀ ਦੇ ਕੋਲੇ, ਮੈਂ ਕਿਹਾ ਜਾ ਬਾਹਰ, ਬਹੁਤ ਵਾਰੀ ਦੇਖਿਆ ਤੂੰ।
ਤਾਂ ਇਹ ਸਾਰਾ ਕੁਝ ਆਉਣਾ ਆਪਣੇ ਸਾਹਮਣੇ। ਜਿੰਨੇ ਕਿ ਜਿਹਦਾ ਮਨ ਕਰਦਾ ਸੀ, ਨਹੀਂ ਕਹਿੰਦੇ ਵੀ ਸਾਰੇ ਮਰ ਜਾਓ, ਸਾਰੇ ਲੱਤਾਂ ਤੜਾ ਲਓ, ਪਰ ਜਿੰਨੇ ਕੁ ਜਿਹਦਾ ਮਨ ਮੰਨਦਾ ਹੈ ਕਿ ਮੈਂ ਤਿਆਰ ਹਾਂ, ਐਵੇਂ ਲਿਸਟਾਂ ਲਿਖਾਈਆਂ। ਮੈਂ ਤੜਕੇ ਲਿਸਟ ਪੜ੍ਹੀ ਬਈ ਕਿੰਨੇ ਮਰਨ ਵਾਲੇ ਤਿਆਰ ਹੋ ਗਏ, ਕਹਿੰਦੇ ਜੀ ਇੰਨੇ ਲਿਖਾ ਗਏ। ਮੈਂ ਕਿਹਾ ਬੰਦੇ ਕਿੱਥੇ? ਕਹਿੰਦੇ ਬੰਦੇ ਤਾਂ ਪਿੰਡ ਗਏ ਆ। ਪਿੰਡ ਮਰਨਗੇ ਜਾ ਕੇ ਉਹ ਨਾ ਇੱਥੇ ਲਿਖਾ ਕੇ ਬੰਦੇ ਪਿੰਡ ਗਏ ਨੇ। ਫਾਰਮੈਲਿਟੀ ਨਹੀਂ ਚਾਹੀਦੀ ਆਪਾਂ ਨੂੰ, ਮਨ ਤਕੜਾ ਕਰ ਲੋ। ਜੇ ਕਿਸੇ ਦਾ ਕਮਜ਼ੋਰ ਹੈ ਪਿੱਛੇ ਨੂੰ ਹਟ ਜਾਓ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਭਾਈ ਇਹੋ ਜਿਹੀ ਇਕਾਈ ਦੀ ਲੋੜ ਨਹੀਂ ਜਿਹੜਾ ਹੁਣ ਤੱਕ ਮੋਰਚੇ 'ਚ ਨਹੀਂ ਆਇਆ। ਐਵੇਂ ਨਹੀਂ ਲੋਕਾਂ ਦਾ ਫੰਡ ਇਕੱਠਾ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਬੈਠੇ ਰਹੋ। ਆਗੂ ਸਾਡਾ ਮਰਨ ਤੇ ਹੋਵੇ, ਤੁਸੀਂ ਕਹੋ ਅਸੀਂ ਪਾਣੀ ਲਾ ਕੇ ਆਵਾਂਗੇ ਕਣਕ ਨੂੰ, ਕੋਈ ਕਹਿੰਦਾ ਲਿਮਟ ਭਰ ਕੇ ਆਵਾਂਗੇ, ਕੋਈ ਕਹਿੰਦਾ ਵਿਆਹ ਆਇਆ, ਭਰਾਵੋ ਤੁਰੇ ਜਾਓ ਫਿਰ ਪਿੱਛੇ। ਸਾਡੀ ਤਾਂ ਫਿਰ ਆਹ ਪਰਿਵਾਰ ਹੈ, ਆਹ ਪਰਿਵਾਰ ਜਿਹੜਾ ਬੈਠਾ, ਭਾਵੇਂ ਸਾਡਾ ਕੋਈ ਪੰਜਾਬ ਦਾ ਆਗੂ ਹੋਵੇ, ਭਾਵੇਂ ਜ਼ਿਲ੍ਹੇ ਦਾ ਹੋਵੇ, ਬਲਾਕ ਦਾ ਹੋਵੇ, ਜਿਹੜਾ ਹੁਣ ਤੱਕ ਨਹੀਂ ਆਇਆ, ਮੈਂ ਨਹੀਂ ਚਾਹੁੰਦਾ ਕਿ ਉਹ ਸਾਡਾ ਆਗੂ ਹੈ। ਉਹ ਤਾਂ ਸਾਡੇ ਵਿੱਚ ਵਾੜੇ ਹੋਏ ਨੇ ਇਸ ਮੋਰਚੇ ਨੂੰ ਸਾਡੇ ਨੂੰ ਕਮਜ਼ੋਰ ਕਰਨ ਵਾਸਤੇ, ਜਿਹੜਾ ਹਜੇ ਤੱਕ ਨਹੀਂ ਆਇਆ। ਤਾਂ ਇਸ ਕਰਕੇ ਆਪਣੀ ਆਥਣੇ ਤੁਸੀਂ ਆਪਦੇ ਪਿੰਡਾਂ ਨੂੰ ਲਾਜ਼ਮੀ ਫੋਨ ਕਰੋ, ਘਬਰਾਓ ਨਾ ਕਿ ਸਾਡੇ ਪਿੰਡ ਇਕਾਈ ਦਾ ਅਸੀਂ ਤਾਂ ਵਰਕਰ ਹੈ, ਆਗੂ ਪਿੰਡ ਹੈ। ਸਾਡੇ ਹਿਸਾਬ ਨਾਲ ਸਾਡੇ ਤੁਸੀਂ ਆਗੂ ਹੋ, ਉਹ ਤੁਹਾਡੇ ਵਰਕਰ ਹੈ। ਐਵੇਂ ਨਾ ਝੇਪ ਜੀ ਚਾਈ ਜਾਇਓ ਜਿਹੜੇ ਇੱਥੇ ਬੈਠੇ ਨੇ। ਤਾਂ ਇਸ ਹਾਲਾਤ ਦੇ ਵਿੱਚੋਂ ਭਾਫਣਾ ਕਿ ਮਾਨਸਿਕ ਤੌਰ ਤੇ ਅਸੀਂ ਮਰਨ ਲਈ ਤਿਆਰ ਹਾਂ। ਜੇ ਤੁਸੀਂ ਟਰਾਲੀਆਂ ਦੇ ਵਿੱਚ ਜਾ ਕੇ ਗੱਲਾਂ ਕਰੋਗੇ ਕਿ ਤਾਂ ਐਵੇਂ ਭਾਸ਼ਣ ਹੁੰਦੇ ਨੇ, ਤੁਹਾਡੀ ਕੱਲੀ ਕੱਲੀ ਟਰਾਲੀ ਦੀ ਰਿਪੋਰਟ ਇੰਟੈਲੀਜੈਂਸੀਆਂ ਨੇ ਲੈ ਲੈਣੀ ਆ। ਬਈ ਆਗੂ ਕੁਝ ਹੋਰ ਕਹਿੰਦੇ ਨੇ, ਵਰਕਰ ਥੱਲੇ ਹੋਰ ਕੁਝ ਕਹੀ ਜਾਂਦੇ ਨੇ। ਜਮਾ ਜਿਹਦਾ ਮਨ ਮੰਨਦਾ ਉਹ ਨਾਂ ਲਿਖਾ ਕੇ ਇੱਥੇ ਬੈਠੇ ਹੋ। ਆ ਤੰਗਲੀਆਂ ਸਾਂਗਾ ਝੰਡੇ ਐਵੇਂ ਨਹੀਂ ਵੱਜਣੇ ਕਿਸੇ ਦੇ, ਜੇ ਮਨ ਤਕੜਾ ਹੋਊਗਾ ਫੇਰ ਵੱਜੂਗਾ। ਤਾਂ ਇਸ ਹਾਲਾਤ ਦੇ ਵਿੱਚੋਂ ਇੱਕ ਜਿੰਨੇ ਵੀ ਇੱਥੇ ਸਾਡੇ ਆਗੂ ਵਰਕਰ ਬੈਠੇ ਹੋ, ਇੱਕ ਅਸੀਂ ਫੈਸਲਾ ਕਰਿਆ ਹੋਇਆ ਪਹਿਲਾਂ ਕਿ ਅਸੀਂ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਅਰਦਾਸ ਕਰਵਾ ਕੇ ਚੜ੍ਹਦੀ ਕਲਾ ਲਈ, ਪ੍ਰਧਾਨ ਜੀ ਦੇ ਲਈ, ਮੋਰਚੇ ਦੇ ਮੰਗਾਂ ਲਈ ਰੋਜ਼ ਪਿੰਡਾਂ ਦੇ ਵਿੱਚੋਂ ਅਰਦਾਸਾਂ ਹੋਣੀਆਂ ਚਾਹੀਦੀਆਂ ਨੇ। ਇਸ ਗੱਲ ਨੂੰ ਸੀਰੀਅਸ ਲਓ, ਅਮਲ ਦੇ ਵਿੱਚ ਲਾਗੂ ਕਰੋ। ਐਵੇਂ ਨਾ ਗੁਰੂ ਘਰ ਦੇ ਵਿੱਚ ਗਏ, ਅਸੀਂ ਅਨਾਉਂਸਮੈਂਟ ਕਰਾਤੀ, ਜਿੱਥੇ ਸਾਡੇ ਵਰਕਰ ਹੈ ਉਹ ਦੇਗ ਆਪਦੇ ਕੰਨੀਓਂ ਕਰਵਾਉਣ, ਉੱਥੇ ਜਾ ਕੇ ਉਹਦੀ ਰਿਪੋਰਟ ਬਣਾ ਕੇ ਪਬਲਿਕ ਕਰਨ ਜਨਤਕ ਕਿ ਅੱਜ ਫਲਾਨੇ ਪਿੰਡ ਦੇ ਵਿੱਚ ਅਰਦਾਸ ਹੋਈ ਹੈ, ਅੱਜ ਫਲਾਨੇ ਬਲਾਕ ਦੇ ਵਿੱਚ ਹੋਈ ਹੈ। ਜਨਤਕ ਤੌਰ ਤੇ ਉਹ ਅਰਦਾਸਾਂ ਕਰਵਾ ਕੇ ਲੋਕਾਂ 'ਚ ਮੈਸੇਜ ਆਵੇ। ਭਰਾਵੋ, ਜਿੰਨਾ ਚਿਰ ਪ੍ਰਧਾਨ ਦੀ ਸਿਹਤ ਜਮਾ ਜਵਾਬ ਨਹੀਂ ਦਿੰਦੀ, ਬਹੁਤ ਲੋਕ ਪਿੱਛੇ ਨੇ, ਬਹੁਤ ਲੋਕ ਵੇਖ ਰਹੇ ਨੇ ਵੀ ਇਹ ਡਰਾਮੇ ਕਰਦੇ ਨੇ, ਇਹ ਐਵੇਂ ਫੋਟੋਆਂ ਖਿਚਾ ਕੇ, ਮਰਿਆ ਨਹੀਂ ਕੋਈ। ਪਰ ਮੈਂ ਹਕੀਕਤ ਤੌਰ ਤੇ ਪ੍ਰਧਾਨ ਦੀ ਅੰਦਰਲੀ ਆਤਮਾ ਜਾਣਦਾ, ਉਹਨਾਂ ਨੇ ਮਨ ਬਣਾਇਆ ਹੋਇਆ ਐਤਕੀ, ਉਹਨਾਂ ਦਾ ਮਨ ਬਣਿਆ ਹੋਇਆ ਕਿ ਮੈਂ ਉੱਠਣਾ ਨਹੀਂ, ਜਾਂ ਤਾਂ ਮੰਗਾਂ ਲਾਗੂ ਹੋਣਗੀਆਂ ਜਾਂ ਇੱਥੇ ਡੈੱਡ ਬਾਡੀ ਪਈ ਹੋਊਗੀ। ਭਰਾਵੋ, ਆਪਣੇ ਲਈ ਇਹ ਚਿੰਤਕ ਦਾ ਵਿਸ਼ਾ ਕਿ ਸਾਡੀਆਂ ਕਮਜ਼ੋਰੀਆਂ ਦੇ ਕਾਰਨ ਸਾਡੇ ਪ੍ਰਧਾਨ ਇਸ ਹਾਲਾਤ ਦੇ ਵਿੱਚ ਲਿਆਉਣ ਦੇ ਜ਼ਿੰਮੇਵਾਰ ਆਪਾਂ ਹੋਵਾਂਗੇ। ਬਣਾ ਲਓ ਮਨ, ਸਰਕਾਰ ਨੂੰ ਤਾੜਨਾ ਕਰਾਂਗੇ, ਤੋੜਾਂਗੇ ਉਹਨਾਂ ਦੇ ਗਿੱਟੇ ਵਿੰਗੇ ਜਿੱਡੇ ਸਾਨੂੰ ਇੱਥੇ ਹੈਰਾਨ ਕਰਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।